ਲਓ ਜੀ, ਲਓ ਜੀ, ਲਓ ਜੀ, ਲਓ ਬਾਈ। ਲਓ ਬਾਈ ਆ ਗਏ, ਫੜੋ ਜੀ ਬਾਈ ਜੀ ਫੋਨ। ਕੈਮਰਾਮੈਨ ਸਾਹਿਬ ਆ ਜਾਓ, ਨੇੜੇ ਆ ਜਾਓ।
ਆ ਇੱਕ ਗੁੱਗੂ ਇੱਧਰੋਂ ਆਈ ਜਾਂਦਾ, ਵੇਖੋ।
ਚਿੱਟਾ ਆ ਗਿਆ, ਚਿੱਟਾ। ਉੱਤੇ ਪਾਉਣ ਦੇ ਯਾਰ, ਇੱਥੇ ਤਾਂ ਭਾਈ ਦੇ। ਇਹ ਉੱਤੇ ਪਾ ਯਾਰ, ਮੈਂ ਤਾਂ ਕਹਿਣਾ ਸਾਰਿਆਂ ਨਾਲੋਂ ਕੰਮ ਹੀ ਸੌਖਾ ਹਨਾ। ਇੱਧਰ ਆ ਜਾਓ, ਤਾਂਹ ਆ ਜਾਓ, ਤਾਂਹ ਆ ਜਾਓ, ਤਾਂਹ ਆ ਜਾਓ, ਤਾਂਹ ਆ ਜਾਓ। ਲਓ ਬਾਈ, ਉੱਤੇ ਪਾ ਨਾਲੇ ਦੋ ਝੋਟੇ। ਸ਼ਾਬਾਸ਼। Very good, very good.
ਇਹ ਖਿਲਾਰੋ ਨਾ, ਖਿਲਾਰੋ ਨਾ, ਥੋੜਾ ਥੋੜਾ ਪਾਓ ਯਾਰ। ਐ ਨਾ ਦੀਪੇ, ਹੌਲੀ ਹੌਲੀ ਪਾਣਾ ਯਾਰ।
ਆ ਤੂੰ ਵੀ ਆ ਜਾ।
ਬਈ ਯਾਰ, ਉਹ ਕੁੱਤੀ ਤਾਂ ਨਹੀਂ ਖਾਂਦੀ ਯਾਰ, ਮੇਰੇ ਕੋਲ ਹੀ ਪੈਂਦੀ।
ਉਹ ਡਰ ਗਿਆ ਉਹਨੂੰ, ਇੱਥੇ ਲਫਾਫੇ ਤੇ ਪਾ ਦੇ।
ਉਹ ਬਈ ਬਸ ਫੀਡ ਦੀ ਹੈਲਪ ਕਰ ਦਿਆ ਕਰੋ, ਮੈਡੀਸਨ ਚਾਹੀਦੀਆਂ ਜਿਵੇਂ ਹਨਾ। ਆਹ ਤਾਂ ਹੁਣ ਠੀਕ ਠਾਕ ਆ, ਸਾਰੇ ਤੰਦਰੁਸਤ ਆ। ਆਹ ਜ਼ਿਆਦਾ ਲਿੱਸਾ ਸੀਗਾ, ਇਹ ਵੀ ਹੁਣ ਚਲੋ ਜਿੱਦਾਂ ਦਾ ਫੀਡ ਫੂਡ ਪਾਉਣ ਲੱਗਿਆ। ਇਹਦੀਆਂ ਲੱਤਾਂ ਬਈ ਪ੍ਰੋਬਲਮ ਹੈ ਇਹਦੀਆਂ ਨੂੰ। ਮਾੜਾ ਜਿਹਾ ਬਾਈ ਨੇੜੇ ਲੈ ਕੇ। ਇਹਦੇ ਲੱਤਾਂ ਨੂੰ ਪ੍ਰੋਬਲਮ ਹੈ, ਇਹਦੀਆਂ ਲੱਤਾਂ ਵਿੰਗ ਗਈਆਂ ਬਈ ਦੋਨੋਂ ਹੀ। ਆਹ ਦੇਖ ਸਕਦੇ ਹੋ ਤੁਸੀਂ, ਇਹਦੀਆਂ ਲੱਤਾਂ ਵਿੰਗ ਗਈਆਂ ਦੋਨੋਂ ਹੀ, ਆਹ ਨਾ, ਆਹ ਬੈਕ ਸਾਈਡ ਦੋਨੇ ਲੱਤਾਂ ਵਿੰਗ ਗਈਆਂ ਬਈ ਇਹਦੀਆਂ।
ਇੱਕ ਲੱਤ ਤਾਂ ਜਮਾ ਹੀ ਨਹੀਂ ਕੰਮ ਕਰਦੀ।
ਤਾਂ ਹੀ ਥੋੜਾ ਜਿਹਾ ਕਮਜ਼ੋਰ ਹੈ ਇਹ। ਤੇ ਬਾਕੀ ਖਿਆਲ ਅਸੀਂ ਇਹਨਾਂ ਦਾ ਸਹੀ ਪ੍ਰੋਪਰ ਤਰੀਕੇ ਨਾਲ ਰੱਖ ਰਹੇ ਹਾਂ। ਪਾਣੀ ਦਾ ਨਹੀਂ ਬਾਈ ਯਾਰ, ਭਰ ਕੇ ਉਹ ਦੂਜਾ ਡੋਂਗਾ। ਤੇ ਇੱਕ ਮਿੰਟ ਦੱਸਦੇ ਆ। ਤੇ ਮੰਨ ਕੇ ਚੱਲੋ ਵੀ ਅਸੀਂ ਆਪਦੇ ਨੂੰ ਉਹਦਾ ਪੂਰਾ ਖਿਆਲ ਰੱਖ ਰਹੇ ਹਾਂ ਹਨਾ, ਜਿੰਨੇ ਜੋਗੇ ਹੈਗੇ ਆ। ਤੇ ਬਾਕੀ ਤੁਸੀਂ ਵੀ ਸਾਡੀ ਹੈਲਪ ਕਰਦੇ ਹੋ, ਚਲੋ ਤੁਹਾਡਾ ਵੀ ਧੰਨਵਾਦ। ਇੱਕ ਭੈਣ ਦਾ ਫੋਨ ਆਇਆ ਸੀਗਾ ਮੈਨੂੰ ਰਾਤ ਵੀ ਜਾਲ, ਹਾਂ ਜਾਲ ਵੀਰੇ ਸਾਨੂੰ ਚਾਹੀਦਾ ਜ਼ਰੂਰੀ, ਵੀ ਜਾਲ ਬਿਨਾਂ ਸਾਡਾ ਨਹੀਂ ਸਰਦਾ, ਕਿਉਂਕਿ ਅਸੀਂ ਇੱਕ dog ਨੂੰ ਫੜਨਾ, ਉਹ ਸਾਨੂੰ ਬਹੁਤ ਵੱਡਾ ਮੰਨ ਕੇ ਚੱਲੋ ਸਿਰ ਦਰਦ ਬਣਿਆ ਪਿਆ ਸਾਡੇ ਵਾਸਤੇ ਉਹ ਕੰਮ। ਸਾਡੇ ਤੋਂ ਫੜੀ ਨਹੀਂ ਜਾਂਦੀ, ਨੇੜੇ ਨਹੀਂ ਆ ਰਹੀ। ਹੁਣ ਵੀ ਆਏ ਆ, ਸਾਨੂੰ ਕਿਤੇ ਨਹੀਂ ਦਿਸੀ, ਉਹ ਲੁਕ ਜਾਂਦੀ ਸਾਨੂੰ ਪਹਿਲਾਂ ਹੀ ਵੇਖ ਕੇ।
ਇੱਕ ਤਾਂ ਜੀ ਸਾਡੇ ਕੋਲ ਟਾਈਮ ਬਹੁਤ ਘੱਟ ਆ, ਅਸੀਂ ਆਪਦਾ ਕੰਮ ਵੀ ਕਰਨਾ ਹੁੰਦਾ।
ਕੰਮ ਵੀ ਕਰਨਾ।
ਜੋ ਅਸੀਂ ਕਮਾਉਣਾ ਉਹੀ ਖਾਣਾ, ਤੁਹਾਨੂੰ ਪਤਾ ਹਨਾ। ਤੇ ਮਾੜੀ ਮੋਟੀ ਹਰ ਇੱਕ ਇਨਸਾਨ ਨੂੰ ਜੇ ਕੋਈ 100-50 ਦੀ ਹੈਲਪ ਕਰਕੇ ਇਹਨਾਂ ਨੂੰ ਕੋਈ ਫੀਡ ਦਿੰਦਾ ਵਗੈਰਾ ਹਨਾ।
ਹਾਂ, ਫੀਡ ਤਾਂ ਚੱਲ ਆਪਾਂ ਨੂੰ ਭੇਜ ਦਿੰਦੇ ਆ, ਉਹ ਤਾਂ ਆਪਾਂ ਨੂੰ ਮੰਨ ਕੇ ਚੱਲ ਇਕੱਠੀ ਭੇਜ
ਤਾਂ ਵਧੀਆ ਗੱਲ ਆ ਬਈ, ਮੈਂ ਬੇਜ਼ਬਾਨ ਆ।
ਇੰਨਾ ਵੀ ਸਾਡੇ YouTube ਤੇ ਆ ਜਾਓ ਤੁਸੀਂ ਸਾਰੇ ਜਣੇ, ਤੁਸੀਂ ਕਿਉਂਕਿ ਚਾਹੋ ਤਾਂ ਸਾਡਾ ਇੱਕ ਦਿਨ ਚ YouTube ਚਲਾ ਸਕਦੇ ਹੋ। Ik aas di kiran ਨਾਮ ਤੋਂ ਚੈਨਲ ਹੈਗਾ ਸਾਡਾ YouTube ਦਾ, ਇੰਸਟਾ ਦੇ ਬਾਇਓ 'ਚ ਲਿੰਕ ਵੀ ਦਿੱਤਾ ਹੋਇਆ ਜੀ, ਹਨਾ। ਤੇ ਸਾਰੇ ਜਣੇ ਆ ਜਾਓ YouTube ਤੇ, ਜਿੰਨੇ ਜਣੇ ਸਾਡੀ ਵੀਡੀਓ ਦੇਖਦੇ ਆ, ਜੇ ਸਾਰੇ ਜਣੇ YouTube ਤੇ ਆ ਜਾਣ ਤਾਂ ਸਾਡਾ YouTube ਚੱਲ ਪਏ, ਤਾਂ ਅਸੀਂ ਆਪਦੇ ਵੱਲੋਂ ਵੀ ਸਾਡਾ ਸੁਪਨਾ ਬਹੁਤ ਵੱਡਾ ਵੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ
ਤੇ ਅਸੀਂ ਵੱਧ ਤੋਂ ਵੱਧ ਜੋ ਹੈਲਪ ਕਰ ਸਕੀਏ, ਕਿਤੇ ਵੀ ਕੋਈ ਪਰੇਸ਼ਾਨੀ 'ਚ dog ਆ ਤਾਂ।
ਪਹਿਲੀ ਵੀਡੀਓ 'ਚ ਮੈਂ ਇਹ ਗੱਲ ਕਹੀ ਸੀ ਬਈ, ਮੈਂ ਕਿਹਾ ਨਾ ਵੀ ਮੇਰਾ ਸੁਪਨਾ ਜਿੱਦੇ ਆਪਾਂ ਪਹਿਲੇ ਦਿਨ ਵੀਡੀਓ ਬਣਾਈ ਹੈ, ਤੇ ਮੇਰਾ ਜੀ ਐਂ ਕਰਦਾ ਸੀ ਮੈਂ ਸਾਰਿਆਂ ਨੂੰ ਗੋਦ ਲੈ ਲਾਂ ਵੀ ਜੇ ਮੇਰਾ ਵੱਸ ਚੱਲਦਾ ਹੋਵੇ ਤਾਂ, ਹਨਾ।
ਹਾਂਜੀ, ਹਾਂਜੀ।
ਪਰ ਮੈਨੂੰ ਲੱਗਦਾ ਵੀ ਮੇਰਾ ਸੁਪਨਾ ਨੇੜੇ ਹੋ ਸਕਦਾ ਸੱਚ, ਜੇ ਤੁਸੀਂ ਸਾਡਾ ਸਾਥ ਦਿਓ ਤਾਂ। ਸਾਡੇ YouTube ਤੇ ਆ ਜਾਓ, YouTube ਚਲਾ ਦਿਓ ਸਾਡਾ।
ਤਾਂ ਜੋ ਆਪਾਂ ਵੱਧ ਤੋਂ ਵੱਧ ਜੋ ਵੀ dog ਪਰੇਸ਼ਾਨੀ 'ਚ ਆਪਾਂ ਉਹਨਾਂ ਦੀ ਹੈਲਪ ਕਰ ਸਕੀਏ।
ਕਰ ਲਈਏ ਆਪਾਂ। ਬਸ ਕਰ ਬਾਈ, ਬਹੁਤ ਆ। ਤੇ ਚਲੋ।